ਸਸਫੀ ਕਾਲ ਜੀ ਮਹਰਜੋਤ ਸਿੰਘ ਬੈਂਸ ਪਾਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿੱਟਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 10 ਖਤਰਿਆਂ ਦਾ ਨਿਸ਼ਾਨ 1980 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਆ ਤੇ ਅਗਲੇ ਵੀ 6 ਤਰੀਕ ਨੂੰ ਫੇਰ ਬਰਸਾਤ ਦੇ ਦੱਸੀ ਹੈ ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਹੋਵੇ ਉਹ ਨਾ ਬਣੇ ਇਹ ਫੈਸਲਾ ਕੀਤਾ ਗਿਆ ਤੇ 10000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ 7 ਇਹ ਹੈ 600 ਤੱਕ 10000 ਕਿਊਸਿਕ 10000 ਕਿਊਸਿਕ ਦਾ ਪਾਅ ਵੀ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਾਂ ਤਕਰੀਬਨ ਆਪਾਂ ਕੈਸਰੇ 3:30 ਵਜੇ ਤੱਕ ਪਾਣੀ ਫਿਰ ਆਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡ ਪਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਨ ਨੇ ਕਲਿਤਰਾ ਹੀਟਲਾ ਦਬਖੇੜਾ ਪਲਾਸੀ ਸਿੰਘਪੁਰਾ ਆਪਣਾ ਪਲਾਂ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਨੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਐਵੈਕੂ ਦੀਆਂ ਵੀ ਕਿਸ਼ਤੀਆਂ ਲੱਗੀਆਂ ਹੋਈਆਂ ਜਿੱਦਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ ਹਰਸਾ ਬੇਲਾ ਬੜੇ ਜਿਹੜੇ ਹਾਲਾਤੋਂ ਨਾਜੁਕ ਬਣੇ ਹੋਏ ਆ ਉੱਥੇ ਵੀ ਗੱਲ ਚੱਲਦੀ ਹੈ ਜਿਹੜੇ-ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਅਸਰ ਆ ਜੇ ਇੱਕ ਦੋ ਦਿਨ ਦੀ ਗੱਲ ਹੈ ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ ਇਸ ਲਈ ਕਰ ਰਹੇ ਆ ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ ਜਿਵੇਂ ਪੌਂਗ ਡੈਮ ਚ ਉੱਥੇ ਹੋਇਆ ਆਪਣੇ ਪਾਕੀ ਪੰਜਾਬ ਦੇ ਹਾਲਾਤ ਹੈ ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ ਐਕਸਪੋਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫੇਰ ਭਾਰੀ ਬਰਸਾਤ ਦੇਖਿਆ ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਤੋਂ ਜਿਹੜਾ ਕੁਸ਼ਨ ਉਹ ਬਣਿਆ ਰਵੇ ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗੀਆਂ ਇਹਨਾਂ ਪਿੰਡਾਂ ਦੇ ਵਿੱਚ ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ ਰਿਲੀਫ ਕੈਂਪ ਸਾਰੇ ਅਸੀਂ ਵੀ ਲੱਗੀਆਂ ਜਿੱਥੇ ਵੀ ਕਿਤੇ ਲੋੜ ਹੈ ਮੇਰਾ ਫੋਨ 24 ਘੰਟੇ ਔਨ ਹੈ ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ ਮੈਨੂੰ ਦੱਸੋ ਸਾਡੀ ਟੀਮ ਪਹੁੰਚੂਗੀ ਅਸੀਂ ਬਰਾਬਰ ਲੱਗੇ ਹੋਏ ਹਾਂ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਐ ਸਟੈਂਡ ਬਾਈ ਕਰੋ ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਠੁੱਪਣ ਦੇਣਾ ਕਿ ਐਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ ਪਰਮਾਤਮਾ ਗੁਰੂ ਸਾਹਿਬ ਸਹਾਇ ਹੋਣਗੇ ਮਾਤਾ ਰਾਣੀ ਕਿਰਪਾ ਰੱਖੂਗੀ ਧੰਨਵਾਦ ਸਸਵਿਕਾਲ ਜੀ ਮਹਰਜੋਤ ਸਿੰਘ ਬੈਂਸ ਪਾਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿਟਾ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ ਚ ਜੋ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 ਤੇ ਖਤਰੇ ਦਾ ਨਿਸ਼ਾਨ 1980 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਆ ਤੇ ਅਗਲੇ ਵੀ 6 ਤਰੀਕ ਨੂੰ ਫੇਰ ਬਰਸਾਤ ਦੇ ਦੱਸੀ ਹੈ ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਜ ਮੈਂ ਉਹ ਨਾ ਬਣੇ ਇਹ ਫੈਸਲਾ ਕੀਤਾ ਗਿਆ ਤੇ 10000 ਕਿਊਬਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ 75 ਹਜ਼ਾਰ ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ 10000 ਕਿਊਸਿਕ 10000 ਕਿਊਸਿਕ ਦਾ ਭਾਅ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਾਂ ਤਕਰੀਬਨ ਆਪਾਂ ਕੈਸਰੇ 3:30 ਵਜੇ ਤੱਕ ਪਾਣੀ ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡ ਪਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਨੀ ਕਲਿਤਰਾ ਏਠਲਾ ਦਬਖੇੜਾ ਪラス ਸੀ 5 ਪੁਰ ਆਪਣਾ ਪਲਾਨ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਨੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਵੈਕੂਏਟ ਕਰੀਏ ਸਾਡੀ ਐਨਡੀਆਰਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ ਜਿੱਥੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ ਉੱਥੇ ਵੀ ਗੱਲ ਚੱਲ ਗਈ ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਅਸਰ ਆ ਜਾਂਦੇ ਇੱਕ ਦੋ ਦਿਨ ਦੀ ਗੱਲ ਹੈ ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ ਇਸ ਲਈ ਕਰ ਰਹੇ ਆ ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ ਜਿਵੇਂ ਪੌਂਗ ਡੈਮ ਚ ਉੱਥੇ ਹੋਇਆ ਆਪਣੇ ਪਾਕੀ ਪੰਜਾਬ ਦੇ ਹਾਲਾਤ ਹੈ ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ ਐਕਸਪੋਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫੇਰ ਭਾਰੀ ਬਰਸਾਤ ਦੇਖਿਆ ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਤੋਂ ਜਿਹੜਾ ਕੁਸ਼ਨ ਉਹ ਬਣਿਆ ਰਹੇ ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗੀਆਂ ਇਹਨਾਂ ਪਿੰਡਾਂ ਦੇ ਵਿੱਚ ਅਗਲੇ ਕੁਝ ਘੰਟਿਆਂ ਚ ਪਹੁੰਚ ਜਾਣਗੇ ਰਿਲੀਫ ਕੈਂਪ ਸਾਰੇ ਅਸੀਂ ਵੀ ਲੱਗੇ ਹਾਂ ਜਿੱਥੇ ਵੀ ਕਿਤੇ ਲੋਡ ਹੈ ਮੇਰਾ ਫੋਨ 24 ਘੰਟੇ ਔਨ ਹੈ ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ ਮੈਨੂੰ ਦੱਸੋ ਸਾਡੀ ਟੀਮ ਪਹੁੰਚੂਗੀ ਅਸੀਂ ਬਰਾਬਰ ਲੱਗੇ ਹੋਏ ਹਾਂ ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਐ ਸਟੈਂਡ ਬਾਈ ਰਹੋ ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇ ਕਿ ਐਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ ਪਰਮਾਤਮਾ ਗੁਰੂ ਸਾਹਿਬ ਸਹਾਇ ਹੋਣਗੇ ਮਾਤਾ ਰਾਣੀ ਕਿਰਪਾ ਰੱਖੂਗੀ ਧੰਨਵਾਦ